ਇੱਥੋਂ ਲੈ ਕੇ ਜਿਵੇਂ ਉਹ ਕਹਿੰਦੇ ਨਾ ਜਿੱਥੋਂ ਤੱਕ ਨਿਗਾਹ ਜਾਂਦੀ ਹੈ, ਇਹਨਾਂ ਦੀ ਹੈ ਸਾਰੀ ਜਗ੍ਹਾ।
ਹਾਂ, ਅੱਛਾ, ਇਹਨਾਂ ਦੀ ਨਿਗਾਹ
ਹੋ ਤੁਹਾਨੂੰ ਘੱਟੋ ਘੱਟ ਅੱਧਾ ਕਿਲ- ਕਿਲੋਮੀਟਰ ਦੂਰ ਤੇ ਬਾਉਂਡਰੀ ਵਾਲ ਦਿਖ ਰਹੀ, ਕੰਧ ਦਿਖ ਰਹੀ ਹੈ, ਉੱਥੋਂ ਤੱਕ ਹੈ।
ਦੇ ਦਿਖ ਰਹੀ ਹੈ ਵੀਰੇ ਦਾਈ ਦੇ।
ਉਧਰ ਉਹ ਦਿਖ ਰਹੀ ਕੰਧ ਤੁਹਾਨੂੰ, ਉਹ ਵੀ।
ਔਰ ਅੱਛਾ,
ਤੇ ਇਹ ਢਾਈ ਸੌ ਕਰੋੜ, ਸੌਰੀ, ਢਾਈ ਸੌ ਕਿੱਲਾ ਜ਼ਮੀਨ ਹੈ। ਤੇਰੀ ਜੇ ਕੀਮਤ ਲਗਾਈ ਹੈ ਤਾਂ ਢਾਈ ਸੌ ਕਰੋੜ ਤੋਂ ਲੈ ਕੇ ਪੰਜ ਸੌ ਕਰੋੜ ਦੀ ਕੀਮਤ ਹੈ ਇਹ ਇਹ ਜਗ੍ਹਾ ਦੀ।
ਇਹਦੇ ਇਹ ਦੁੱਧ ਇਹ ਦੋਧੀ ਦੀ ਜਗ੍ਹਾ ਸੀਗੀ।
ਦੋਧੀ ਦੀ ਜਗ੍ਹਾ ਸੀ।
ਅੱਛਾ
ਤਾਂ ਉਦੋਂ ਮੁੜ ਕੇ ਉਹਦੀ ਮੌਤ ਵੀ ਜੇਲ੍ਹ ਦੇ ਵਿੱਚ ਹੀ ਹੋਈ ਹੈ ਬੰਦੇ ਦੀ, ਜੇਲ੍ਹ 'ਚ ਹੀ ਮੌਤ ਹੋ ਗਈ।
ਅੱਛਾ, ਜੇਲ੍ਹ 'ਚ ਮਰ ਗਿਆ। ਤੇ ਵੀਰੇ ਕੋਈ ਵਾਲੀ ਵਾਰਸ ਕੋਈ ਨਹੀਂ ਹੁਣ ਰਿਹਾ ਉਹਦਾ?
ਬੇਟਾ ਵੀ ਹੈ ਨਹੀਂ ਉਹਦੇ ਤਾਂ, ਉਹ ਵੀ ਡੈਥ ਹੋਈ ਹੋਈ ਹੈ।
ਅੱਛਾ ਜੀ, ਉਹਦੀ ਵੀ ਡੈਥ ਹੋ ਗਈ।
ਹਾਂ, ਉਹਨਾਂ ਦੇ ਤਾਂ ਮਤਲਬ ਇੰਨਾ ਕੁ ਪੈਸਾ ਸੀਗਾ ਵੀ ਆਸਟ੍ਰੇਲੀਆ ਦੇ ਵਿੱਚ ਵੀ ਪੰਜ ਸੌ ਕਰੋੜ ਦੀ ਜਾਇਦਾਦ ਆ ਉਹਨਾਂ ਦੀ। ਦੁਆਬੇ ਮੇਰੇ ਖਿਆਲ ਸ਼ਾਇਦ ਨਵਾਂ ਸ਼ਹਿਰ ਵੱਲ ਦੇ ਸੀਗੇ, ਤਾਂ ਉੱਥੇ ਉਹ ਦੁੱਧ ਦਾ ਕੰਮ ਕਰਦੇ ਹੁੰਦੇ ਸੀ, ਦੁੱਧ ਦੁੱਧ ਹੀ ਸੀਗੇ।
ਹਾਂ ਬਿਲਕੁਲ ਜੀ। ਓਕੇ, ਇਹ ਆ ਦੇਖ ਲਓ ਕਿੱਦਾਂ ਆਉਂਦੇ ਆ ਇੱਥੇ ਫੋਟੋਆਂ ਖਿੱਚ। ਬਾਈ ਤੁਸੀਂ ਗੰਦ ਪਾਇਆ ਯਾਰ ਉੱਪਰ
ਇਹ ਜਿਹੇ ਲੋਕ ਲਿਖ ਕੇ ਜਾਂਦੇ ਇੱਥੇ,
ਹੈਂ?
ਜਿਹਨੇ ਇੱਥੇ ਤੁਹਾਨੂੰ ਕੋਈ ਲੋਹਾ ਮਿਲੂਗਾ ਹੀ ਨਹੀਂ, ਲੋਹਾ ਸਾਰਾ ਕੱਢ ਕੇ ਲੈ ਗਿਆ ਭੰਨ ਭੁੰਨ ਕੇ।
ਅੱਛਾ, ਦੇਖ ਲਓ ਲੋਕੋ, ਲੋਕਾਂ ਦੇ ਹਾਲ ਦੇ।
ਹਾਂ,
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਲੈ ਕੇ ਇੱਕ ਨਵਾਂ ਬਲੌਗ। ਦੋਸਤੋ, ਜੇ ਤੁਹਾਨੂੰ ਪਤਾ ਆ, ਨਵੀਆਂ ਨਵੀਆਂ ਚੀਜ਼ਾਂ, ਨਵੇਂ ਨਵੀਆਂ ਹਵੇਲੀਆਂ ਤੇ ਨਵੇਂ ਨਵੇਂ ਜਿਹੜੇ ਲੋਕਾਂ ਦੇ ਘਰ ਬਰਬਾਦ ਹੋ ਚੁੱਕੇ ਆ। ਬਠਿੰਡੇ ਦੇ ਵਿੱਚ ਖੜੇ ਆ, ਇੱਕ ਦੋਧੀ ਜਿਹਨੇ ਆਪਣਾ ਕਾਰੋਬਾਰ ਦੁੱਧ ਤੋਂ ਸ਼ੁਰੂ ਕੀਤਾ ਸੀਗਾ। ਕਾਰੋਬਾਰ ਇੰਨਾ ਕੁ ਸੀਗਾ ਕਿ ਹੌਲੀ ਹੌਲੀ ਵਧਾਉਂਦਾ ਗਿਆ ਤੇ ਆਪਣੀ ਜਿਹੜੀ ਕਰੋੜਾਂ ਦੀ ਪ੍ਰਾਪਰਟੀ ਬਰਾਨ ਛੱਡ ਗਿਆ। ਜਿੱਥੇ ਖੜੇ ਆ ਆਪਾਂ, ਆਲੇ ਦੁਆਲੇ ਢਾਈ ਸੌ ਕਿੱਲਾ ਬਰਾਨ ਪਿਆ, ਬਿਲਕੁਲ ਖਾਲੀ ਪਿਆ ਆ। ਮੈਂ ਇਹ ਗੱਲ ਹੋਰ ਦੱਸਦਾ, ਜਿਹੜੀ ਇਹ ਢਾਈ ਸੌ ਕਰੋ ਢਾਈ ਸੌ ਕਿੱਲੇ ਆ ਤੇ ਤਿੰਨ ਲੱਖ ਦੀ ਪ੍ਰਾਪਰਟੀ, ਤਿੰਨ ਲੱਖ ਕਰੋੜ ਦੀ ਪ੍ਰਾਪਰਟੀ ਉਹ ਬਰਾਨ ਛੱਡ ਗਏ, ਉਹਨੂੰ ਕਿਸੇ ਦਾ ਕਿਸੇ ਨੂੰ ਨਹੀਂ ਪਤਾ। ਸਾਹਮਣੇ ਆਲੀਸ਼ਾਨ ਕੋਠੀ, ਜਿੱਥੇ ਅਸੀਂ ਜਾਵਾਂਗੇ, ਗੱਲਬਾਤ ਕਰਾਂਗੇ, ਉੱਥੇ ਜਾ ਕੇ ਦਿਖਾਵਾਂਗੇ ਵੀ ਕੀ ਮਜਬੂਰੀ ਸੀ ਇਸ ਬੰਦੇ ਦੀ ਕਿ ਮਹਿਲਾਂ ਵਰਗੇ ਘਰ ਛੱਡ ਗਿਆ, ਇੰਨੀ ਵਧੀਆ ਪ੍ਰਾਪਰਟੀ ਛੱਡ ਗਿਆ। ਕਹਿੰਦੇ ਆਪਣੀ ਪਾਣੀ ਵਾਲੀ ਟੈਂਕੀ ਲਗਾਈ ਹੋਈ ਸੀ ਜਿਹੜੀ ਇੱਕ ਪੂਰੇ ਪਿੰਡ ਨੂੰ ਲੱਗਦੀ ਆ। ਇਹ ਤੁਸੀਂ ਦੇਖ ਲਓ ਸਾਹਮਣੇ ਆ ਸਾਰੇ ਪਾਰਕ ਬਣੀ ਹੁੰਦੀ ਸੀ, ਆ ਫੁਆਰਾ ਸੀਗਾ। ਦੋਸਤੋ ਚੱਲਦੇ ਆ ਨਾਲ ਨਾਲ, ਤੇ ਬਾਈ ਜੀ ਹੁਣੀ ਸਾਨੂੰ ਇੱਥੇ ਮਿਲ ਗਏ ਸੀ, ਆਪਾਂ ਬਾਈ ਜੀ ਹੁਣਾਂ ਨੂੰ ਰੋਕਿਆ ਫਿਰ ਕਿ ਸਾਨੂੰ ਇਹਦੀ ਡਿਟੇਲ ਜ਼ਰੂਰ ਦਿਓ। ਤੇ ਆਪਾਂ ਚੱਲਦੇ ਹਾਂ, ਬਾਈ ਜੀ ਹੁਣਾਂ ਨਾਲ ਗੱਲਬਾਤ ਵੀ ਕਰਦੇ ਹਾਂ ਕੀ ਕੀ ਮਜਬੂਰੀ ਹੋ ਜਾਂਦੀ ਆ ਲੋਕਾਂ ਦੀ, ਇੰਨੀ ਪ੍ਰਾਪਰਟੀ ਦੇ ਮਾਲਕ ਕਿੱਦਾਂ ਮਰ ਜਾਂਦੇ ਆ ਯਾਰ ਇੰਨੀ ਮਿਹਨਤ ਕਰਕੇ। ਅਸੀਂ ਬੇਨਤੀ ਇੱਕ ਹੀ ਕਰਦੇ ਹਾਂ ਕਿ ਤੁਸੀਂ ਹੱਸ ਖੇਡ ਕੇ ਰਿਹਾ ਕਰੋ ਹਰੇਕ ਨਾਲ, ਕਿਸੇ ਦੀ ਚੀਜ਼ ਦੇਖ ਕੇ ਜਲਿਆ ਨਾ ਕਰੋ। ਇਹ ਤਾਂ ਕਿਸਮਤ ਦੇ ਸੌਦੇ ਆ, ਲੋਕਾਂ ਦੀ ਲੱਖਾਂ ਕਰੋੜਾਂ ਦੀ ਪ੍ਰਾਪਰਟੀ ਇੱਥੇ ਪਈ ਰਹਿ ਗਈ। ਤੇ ਚੱਲਦੇ ਹਾਂ, ਬਾਈ ਜੀ ਹੁਣੀ ਮਿਲੇ ਸੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ?
ਵੀਰੇ ਠੀਕ ਹੋ ਜੀ?
ਬਹੁਤ ਵਧੀਆ ਬਾਈ, ਵਧੀਆ, ਤੁਸੀਂ ਦੱਸੋ?
ਹੋਰ ਸੁਣਾਓ?
ਠੀਕ ਠਾਕ ਹੈ?
ਤੇ ਵੀਰ ਜੀ ਪਹਿਲਾਂ ਤਾਂ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ, ਤੁਸੀਂ ਜਾਣਾ ਸੀਗਾ।
ਨਹੀਂ ਨਹੀਂ, ਕੋਈ ਗੱਲ ਨਹੀਂ ਬਾਈ,
ਵੀਰੇ ਅਸੀਂ ਨਾ ਘੁੰਮਦੇ ਫਿਰਦੇ ਹੁਸ਼ਿਆਰਪੁਰ ਇੱਧਰ ਆ ਗਏ।
ਆ ਜਾਓ, ਆ ਜਾਓ, ਤੁਹਾਨੂੰ ਦਿਖਾ ਵੀ ਦਿੰਦਾ।
ਤੇ ਵੀਰੇ ਇਹ ਜਿਹੜੀ ਕੋਠੀ ਆ ਯਾਰ, ਇੰਨੀ ਸੋਹਣੀ ਆਲੀਸ਼ਾਨ ਕੋਠੀ ਆ ਇਹ, ਇਹ ਵੀਰੇ ਕੀ ਮਸਲਾ ਆ, ਕਿਉਂ ਇਦਾਂ ਪਈ ਆ, ਢਾਈ ਸੌ ਕਿੱਲਾ ਕਿਉਂ ਬਰਬਾਦ ਹੋਇਆ, ਸਟੋਰੀ ਕੀ ਆ ਇਸ ਕੋਠੀ ਦੀ, ਇਸ ਬੰਦੇ ਦੀ?
ਹਾਂਜੀ ਹਾਂਜੀ, ਸਟੋਰੀ ਬਹੁਤ ਵੱਡੀ ਹੈ ਬਾਈ ਇਹ।
ਅੱਛਾ ਜੀ,
ਸਟੋਰੀ ਇੰਨੀ ਕੁ ਵੱਡੀ ਹੈ ਕਿ ਇਸ ਸਟੋਰੀ ਨੂੰ ਸਾਰਾ ਪੰਜਾਬ ਪੰਜਾਬ ਹੀ ਨਹੀਂ ਸਾਰਾ ਇੰਡੀਆ ਵੀ ਜਾਣਦਾ ਇਸ ਬੰਦੇ ਨੂੰ ਜਾਂ ਇਸ ਗਰੁੱਪ ਨੂੰ, ਸਾਰੇ ਬੰਦੇ ਜਾਣਦੇ ਹੈਗੇ।
ਅੱਛਾ ਜੀ।
ਅੱਜ ਦੀ ਘੜੀ ਤਾਂ ਇਹ ਦੇਖੋ ਬਰਬਾਦ ਹੈ, ਵੀਰਾਨ ਹੈ। ਇੱਥੇ ਕੀ ਹੈ? ਇੱਥੇ ਆ ਜਿਵੇਂ ਗਾਈਆਂ ਚਾਰਨ ਵਾਲੇ, ਬੱਕਰੀਆਂ ਚਾਰਨ ਵਾਲੇ, ਪੱਠੇ ਵੱਢਣ ਵਾਲੇ, ਇਹੋ ਜਿਹੇ ਲੋਕ ਆਉਂਦੇ ਆ ਨਾ।
ਹਾਂ, ਇਹ ਹੁਣ ਪ੍ਰਾਪਰਟੀ ਉਹਨਾਂ ਦੀ ਹੋ ਗਈ?
ਨਹੀਂ, ਇਹਨਾਂ ਦੀ ਨਹੀਂ ਹੋਈ, ਇਹ ਤਾਂ ਵੈਸੇ ਆ ਜਾਂਦੇ। ਚਲੋ ਮਤਲਬ ਵੀ ਜਿਵੇਂ ਘਾਹ ਖੜਾ ਇੱਥੇ, ਹੁਣ ਤੁਸੀਂ ਆਪ ਦੇਖ ਲਓ ਕੀ ਹਾਲਾਤ ਕੀ ਹੈ ਇਹਦੇ।
ਅੱਛਾ। ਹਾਂ।
ਜੇ ਇਹ ਸਹੀ ਬਣ ਜਾਂਦੀ ਤਾਂ ਇਹ ਮਤਲਬ ਬਠਿੰਡਾ ਦੀ ਸਭ ਤੋਂ ਪੌਸ਼ ਕਲੋਨੀ ਹੋਣੀ ਸੀ, ਸਭ ਤੋਂ ਮਹਿੰਗੀ, ਸਭ ਤੋਂ ਮੇਨ ਕਲੋਨੀ, ਕਿਉਂਕਿ ਹਾਈਵੇ ਦੇ ਉੱਪਰ ਹੈ।
ਹਾਂ।
ਜਿਹੜਾ ਤੁਸੀਂ ਉਹ ਗੇਟ ਦੇਖ ਰਹੇ ਹੋ ਨਾ, ਉਹ ਗੇਟ ਕੀ ਹੈ?
ਅੱਛਾ। ਹਾਂ,
ਜਿਹੜਾ ਬਠਿੰਡਾ ਅੰਮ੍ਰਿਤਸਰ N H fifty four highway ਹੈ, ਉਹ ਹੈ ਹਾਈਵੇ ਦੇ ਉੱਪਰ ਲੱਗਦੀ ਹੈ ਇਹ।
ਹਾਂ। ਅੱਛਾ, ਹਾਈਵੇ ਦੇ ਉੱਪਰ ਵਾ।
ਹਾਂਜੀ, ਤੇ ਇੱਥੇ ਅੱਜ ਦੀ ਡੇਟ ਦੇ ਵਿੱਚ ਜ਼ਮੀਨ ਦਾ ਰੇਟ ਆ ਜਿਹੜਾ ਉਹ ਇੱਕ ਕਰੋੜ ਤੋਂ ਦੋ ਕਰੋੜ ਰੁਪਏ ਨੂੰ ਕਿੱਲਾ ਹੈ। ਤੇ ਇਹ ਢਾਈ ਸੌ ਕਰੋੜ, ਸੌਰੀ ਢਾਈ ਸੌ ਕਿੱਲਾ ਜ਼ਮੀਨ ਹੈ।
ਅੱਛਾ।
ਤੇਰੀ ਜੇ ਕੀਮਤ ਲਗਾਈ ਹੈ ਤਾਂ ਢਾਈ ਸੌ ਕਰੋੜ ਤੋਂ ਲੈ ਕੇ ਪੰਜ ਸੌ ਕਰੋੜ ਦੀ ਕੀਮਤ ਹੈ ਇਹ ਇਹ ਜਗ੍ਹਾ ਦੀ।
ਕਹਿੰਦੇ ਇਹ ਦੁੱਧ, ਇਹ ਦੋਧੀ ਦੀ ਜਗ੍ਹਾ ਸੀਗੀ।
ਦੋਧੀ ਦੀ ਜਗ੍ਹਾ ਸੀ, ਦੋਧੀ ਦੀ।
ਵੀਰੇ ਵੀ ਕਿੱਦਾਂ ਹੋ ਗਿਆ ਕਿ ਇੱਕ ਦੋਧੀ ਦੁੱਧ ਵੇਚਣ ਵਾਲਾ ਇੰਨੀ ਪ੍ਰਾਪਰਟੀ ਦਾ ਮਾਲਕ ਕਿੱਦਾਂ ਬਣ ਗਿਆ?
ਉਹ ਕਹਿੰਦੇ ਨੇ ਕਿ ਜਦੋਂ ਬਦਲਦਾ ਕੁਛ ਹੈ ਨਾ ਤਾਂ ਬੰਦੇ ਨੂੰ ਪਤਾ ਨਹੀਂ ਲੱਗਦਾ ਕਿਵੇਂ ਹੁੰਦਾ।
ਹਾਂ।
ਤਾਂ ਉਹ ਬੰਦਾ ਇਹ ਸੀਗਾ ਕਿ ਇੱਕ ਦੋਧੀ ਤੋਂ ਇੱਕ ਬਹੁਤ ਵੱਡੇ ਲੈਵਲ ਤੇ, ਨੈਸ਼ਨਲ ਲੈਵਲ ਤੇ ਪਹੁੰਚਿਆ, ਤੇ ਉਦੋਂ ਮੁੜ ਕੇ ਨੈਸ਼ਨਲ ਤੋਂ ਫਿਰ ਉਹਨੇ ਉਹ ਕੁਛ ਦੇਖਿਆ ਜਿਹੜਾ ਉਹਨੂੰ ਨਹੀਂ ਦੇਖਣਾ ਚਾਹੀਦਾ ਸੀ।
ਹਾਂ। ਅੱਛਾ।
ਤਾਂ ਉਦੋਂ ਮੁੜ ਕੇ ਉਹਦੀ ਮੌਤ ਵੀ ਜੇਲ੍ਹ ਦੇ ਵਿੱਚ ਹੀ ਹੋਈ ਹੈ ਬੰਦੇ ਦੀ, ਜੇਲ੍ਹ 'ਚ ਹੀ ਮੌਤ ਹੋ ਗਈ।
ਅੱਛਾ, ਜੇਲ੍ਹ 'ਚ ਮਰ ਗਿਆ। ਤੇ ਵੀਰੇ ਕੋਈ ਵਾਲੀ ਵਾਰਸ ਕੋਈ ਨਹੀਂ ਹੁਣ ਰਿਹਾ ਉਹਦਾ?
ਬੇਟਾ ਵੀ ਹੈ ਨਹੀਂ ਉਹਦੇ ਤਾਂ, ਉਹ ਵੀ ਡੈਥ ਹੋਈ ਹੋਈ ਹੈ।
ਅੱਛਾ ਜੀ। ਉਹਦੀ ਵੀ ਡੈਥ ਹੋ ਗਈ।
ਹਾਂ, ਉਹਨਾਂ ਦੇ ਤਾਂ ਮਤਲਬ ਇੰਨਾ ਕੁ ਪੈਸਾ ਸੀਗਾ ਵੀ ਆਸਟ੍ਰੇਲੀਆ ਦੇ ਵਿੱਚ ਵੀ ਪੰਜ ਸੌ ਕਰੋੜ ਦੀ ਜਾਇਦਾਦ ਆ ਉਹਨਾਂ ਦੀ।
ਅੱਛਾ।
ਹੁਣ ਤਾਂ ਈਡੀ ਨੇ ਅਟੈਚ ਕਰਤੀ ਸਾਰੀ ਉਹ।
ਠੀਕ ਆ।
ਪੰਜ ਸੌ ਕਰੋੜ ਦੀ ਜਾਇਦਾਦ ਸੀ, ਸਮੁੰਦਰ ਦੇ ਵਿੱਚ ਘਰ ਬਣਾਏ ਹੋਏ ਸੀ ਉਹਨਾਂ ਦੇ, ਸਮੁੰਦਰ ਦੇ ਵਿੱਚ ਦੀ ਰਸਤਾ ਬਣਾ ਕੇ, ਇਹ ਜਿਹਾ ਸਿਸਟਮ ਸੀਗਾ।
ਅੱਛਾ ਜੀ।
ਪਰ ਜਦੋਂ ਕਹਿੰਦੇ ਪੁੱਠੀ ਪੈਂਦੀ ਤਾਂ ਪੈਂਦੀ ਹੈ। ਅਸਲ ਦੇ ਵਿੱਚ ਤੁਸੀਂ ਇਸ ਨਾਮ ਸਾਰਿਆਂ ਨੇ ਸੁਣਿਆ ਹੋਊਗਾ, ਨਿਰਮਲ ਸਿੰਘ ਭੰਗੂ, ਪਰਲ ਗਰੁੱਪ ਦਾ ਨਾਮ।
ਅੱਛਾ ਜੀ। ਬਿਲ ਹਾਂ, ਸੁਣਿਆ ਵੀਰੇ।
ਇਹ ਜਗ੍ਹਾ ਪਰਲ ਗਰੁੱਪ ਦੀ ਆ ਸਾਰੀ।
ਠੀਕ ਆ।
ਪਰਲ ਗਰੁੱਪ ਦੇ ਮਾਲਕ ਸੀਗੇ ਨਿਰਮਲ ਸਿੰਘ ਭੰਗੂ।
ਅੱਛਾ ਜੀ।
ਜਿਹੜੇ ਨਿਰਮਲ ਸਿੰਘ ਭੰਗੂ ਸੀ, ਉਹਨਾਂ ਦਾ ਜੇ ਬੈਕਗ੍ਰਾਉਂਡ ਆਪਾਂ ਜਾ ਕੇ ਦੇਖੀਏ, ਉਹ ਤੁਹਾਡੇ ਏਰੀਏ ਵੱਲ ਦੇ ਸੀ, ਦੁਆਬੇ ਮੇਰੇ ਖਿਆਲ ਸ਼ਾਇਦ ਨਵਾਂ ਸ਼ਹਿਰ ਵੱਲ ਦੇ ਸੀਗੇ।
ਹਾਂ, ਬਿਲਕੁਲ ਜੀ।
ਤਾਂ ਉੱਥੇ ਉਹ ਦੁੱਧ ਦਾ ਕੰਮ ਕਰਦੇ ਹੁੰਦੇ ਸੀ, ਦੁੱਧ ਦੁੱਧ ਹੀ ਸੀਗੇ।
ਓਕੇ।
ਉਦੋਂ ਮੁੜ ਕੇ ਇੱਕ ਕੰਪਨੀ ਆਈ, ਜਿਵੇਂ ਨਾ ਪੈਸੇ ਡਬਲ ਕਰਨ ਵਾਲੀਆਂ ਕੰਪਨੀਆਂ ਸੀਗੀਆਂ ਨਾ, ਜਿਵੇਂ ਸਹਾਰਾ ਗਰੁੱਪ ਸੀ, ਇੱਕ ਸੀਗਾ ਗਰੁੱਪ ਪੀ ਦੇ ਨਾਮ ਤੇ ਸੀ ਉਹਦਾ, ਹੁਣ ਮੇਰੇ ਨਾਮ ਨਹੀਂ ਯਾਦ ਆ ਰਿਹਾ।
ਹਾਂ।
ਉਹਦੇ ਵਿੱਚ ਇਹ ਨਾ ਐਜ਼ ਏਜੰਟ ਕੰਮ ਕਰਨ ਲੱਗੇ ਸੀਗੇ ਪਹਿਲਾਂ ਨਿਰਮਲ ਸਿੰਘ ਭੰਗੂ।
ਠੀਕ ਆ।
ਠੀਕ ਆ, ਆਪਾਂ ਤੁਹਾਨੂੰ ਉੱਪਰ ਵੀ ਲੈ ਕੇ ਚੱਲਦੇ ਹਾਂ।
ਹਾਂਜੀ।
ਅੱਜ ਮੈਂ ਤੁਹਾਨੂੰ ਉੱਪਰ ਵੀ ਦਿਖਾ ਕੇ ਲਿਆਉਣਾ।
ਠੀਕ ਆ।
ਜਦੋਂ ਸਹਾਰਾ ਕੰਪਨੀਆਂ ਚੱਲਦੀਆਂ ਨੇ, ਸਹਾਰਾ ਪਹਿਲਾਂ ਚੱਲਦੀ ਹੁੰਦੀ ਸੀ ਪਰਲ ਤੋਂ ਵੀ, ਤਾਂ ਉਹ ਕੀ ਆ, ਉਹਦੇ ਵਿੱਚ ਏਜੰਟ ਬਣੇ, ਉਹਨਾਂ ਨੇ ਲੋਕਾਂ ਦੇ ਪੈਸੇ ਲਵਾਏ ਐਫ ਡੀ ਆਰ ਡੀ ਦੇ ਵਿੱਚ ਵੀ ਤੁਹਾਡੇ ਜਿਵੇਂ ਤੁਸੀਂ ਕਿਸ਼ਤਾਂ ਭਰੋ ਤੇ ਤੁਹਾਡੇ ਪੈਸੇ ਪੰਜਾਂ ਸਾਲਾਂ 'ਚ, ਛੇਆਂ ਸਾਲਾਂ, ਸੱਤਾਂ ਸਾਲਾਂ 'ਚ ਡਬਲ।
ਅੱਛਾ। ਹਾਂ।
ਠੀਕ ਹੈ, ਉਸ ਵੇਲੇ ਬੈਂਕ ਦਸਾਂ ਸਾਲਾਂ 'ਚ ਡਬਲ ਕਰਦੀ ਹੁੰਦੀ ਸੀਗੀ।
ਹਾਂ। ਅੱਛਾ।
ਤਾਂ ਉਸ ਵੇਲੇ ਕੀ ਹੋਇਆ ਕਿ ਉਹਨਾਂ ਨੇ ਏਜੰਟ ਦੇ ਤੌਰ 'ਤੇ ਕੰਮ ਕੀਤਾ, ਵਧੀਆ ਉਹਨਾਂ ਦਾ ਕੰਮ ਚੱਲਿਆ, ਤਾਂ ਇੰਨੇ ਕੁ ਪੈਸੇ ਇਕੱਠੇ ਹੋ ਗਏ ਵੀ ਉਹਨਾਂ ਨੇ ਆਪਣੀ ਕੰਪਨੀ ਖੜ੍ਹੀ ਕਰਨ ਦੀ ਸੋਚ ਲਈ ਉੱਨੀ ਸੌ ਛਿਆਨਵੇਂ ਸਤਾਨਵੇਂ ਦੇ ਵਿੱਚ।
ਹਾਂ। ਠੀਕ ਆ।
ਤਾਂ ਆਪਾਂ ਇੱਥੋਂ ਤੇ ਚੱਲਦੇ ਹਾਂ, ਗੇੜਾ ਕੱਢਦੇ ਹਾਂ ਸਾਰੇ। ਆਹ ਲਿਫਟ ਵਾਸਤੇ ਵੀ ਜਗ੍ਹਾ ਬਣੀ ਹੋਈ ਸੀ ਇੱਥੇ।
ਅੱਛਾ, ਇਹ ਵੀਰੇ ਇਹ ਇਹ ਬਿਲਡਿੰਗ ਕਿੰਨ ਕਦੋਂ ਬਣੀ ਸੀ ਇਹ ਬਿਲਡਿੰਗ ਵੀਰੇ?
ਇਹ ਦੋ ਹਜ਼ਾਰ ਪੰਜ ਤੋਂ ਦਸ ਦੇ ਵਿਚਾਲੇ ਜੇ ਬਣੀ ਹੋਈ ਹੈ, ਹੋ ਗਏ ਇਹਨੂੰ ਪੰਦਰਾਂ ਸਾਲ, ਅਠਾਰਾਂ ਸਾਲ, ਵੀਹ ਦੇ ਆਸ-ਪਾਸ ਹੀ ਲਾ ਲਓ ਤੁਸੀਂ।
ਉਸ ਵੀਹ ਸਾਲ ਹੋ ਚੱਲੇ ਵੀਰੇ, ਹਨਾ? ਉਸ ਬੰਦੇ ਨੇ ਕਿੰਨਾ ਵਧੀਆ ਸਟਰਕਚਰ ਤਿਆਰ ਕੀਤਾ ਸੀ ਇਹ ਉਸ ਸਮੇਂ 'ਚ ਨਾ।
ਬਹੁਤ ਵਧੀਆ। ਹਾਂ, ਉਹ ਉਹਨਾਂ ਨੂੰ ਪਰਲ ਕੰਪਨੀ ਜੋ ਸ਼ੁਰੂ ਕੀਤੀ ਉੱਨੀ ਸੌ ਛਿਆਨਵੇਂ ਸਤਾਨਵੇਂ ਦੇ ਵਿੱਚ, ਉਹਦਾ ਬੂਮ ਬਹੁਤ ਆਇਆ।
ਅੱਛਾ।
ਦੋ ਹਜ਼ਾਰ ਦਸ ਤੱਕ ਲੋਕਾਂ ਦੇ ਪੈਸੇ ਲੱਗਦੇ ਰਹੇ ਇਹਦੇ ਵਿੱਚ, ਕੰਪਨੀ ਦੇ ਵਿੱਚ।
ਅੱਛਾ,
ਯਕੀਨ ਮੰਨੋ ਦੇਸ਼ ਦੇ ਛੇ ਕਰੋੜ ਲੋਕਾਂ ਦੇ ਪੈਸੇ ਲੱਗੇ ਹੋਏ ਸੀ ਇਹ 'ਚ।
ਇਹਦੇ ਵਿੱਚ।
ਹਾਂ, ਇੰਨੇ ਜ਼ਿਆਦਾ ਲੋਕਾਂ ਦੇ ਪੈਸੇ ਸੀਗੇ।
ਠੀਕ ਆ। ਠੀਕ ਆ।
ਤਾਂ ਆਹ ਤੁਸੀਂ ਦੇਖੋ ਨਾ ਕਿੱਡਾ ਸਿਸਟਮ ਬਣਾਇਆ ਹੋਇਆ ਸੀਗਾ।
ਆ ਲੋਕਾਂ ਦੀ ਕਿੰਨੀ ਬੇਵਕੂਫੀ ਹੈ, ਲੋਕੀ ਨਾ ਗਾਲਾਂ ਕੰਧਾਂ ਤੇ ਲਿਖ ਗਏ ਆ, ਅਸੀਂ ਸਕਰੀਨ ਤੇ ਸ਼ੋਅ ਵੀ ਨਹੀਂ ਕਰ ਸਕਦੇ। ਇੰਨਾ ਕੁ ਗੰਦ ਲਿਖ ਕੇ ਗਏ ਨਾ ਜਿਹਨੂੰ ਅਕਲ ਨਹੀਂ ਹੈਗੀ ਕਿ ਜੇ ਕੋਈ ਬੰਦਾ ਮਰ ਗਿਆ, ਕਿਸੇ ਦੀ ਪ੍ਰਾਪਰਟੀ ਆ, ਕਮ ਸੇ ਕਮ ਤੁਸੀਂ ਖਰਾਬ ਤਾਂ ਨਾ ਕਰੋ ਬਈ।
ਬਈ ਗਧੇ ਲੋਕ ਆ ਜਿਹੜੇ ਇਹੋ ਜਿਹਾ ਕੰਮ ਕਰਦੇ ਆ। ਮੈਂ ਇੱਥੇ ਪਹਿਲਾਂ ਕਰੀ ਕਹੀ ਆਈ ਆਇਆ ਹੈ ਨਾ, ਆਪਾਂ ਕੋਈ ਇਹੋ ਜਿਹਾ ਇੱਥੇ, ਪਰ ਲੋਕਾਂ ਨੂੰ ਇੱਥੇ ਅਕਲ ਹੈ ਹੀ ਨਹੀਂ ਹੈ, ਕੀ ਕਿਹਾ ਜਾਵੇ।
ਜੀ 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 ਹਾਂਜੀ।
ਤਾਂ ਅੱਜ ਤੁਹਾਨੂੰ ਮੈਂ ਅੰਦਰ ਵੀ ਦਿਖਾਉਣਾ ਅੱਗੇ। ਤਾਂ ਬਈ ਜਦੋਂ ਉਹਨਾਂ ਨੇ ਕੰਪਨੀ ਸ਼ੁਰੂ ਕੀਤੀ, ਪੈਸੇ ਲੋਕਾਂ ਤੋਂ ਲੈਣੇ ਸ਼ੁਰੂ ਕੀਤੇ, ਮੰਨ ਲਓ ਦਸ ਪਰਸੈਂਟ ਪੰਦਰਾਂ ਪਰਸੈਂਟ ਵਿਆਜ ਚੱਲਦਾ ਹੁੰਦਾ ਸੀ ਉਦੋਂ, ਤਾਂ ਬੈਂਕ 'ਚ ਦਸ ਕੁ ਪਰਸੈਂਟ ਹੁੰਦਾ ਸੀ, ਤਾਂ ਲੋਕ ਇੱਧਰ ਪੈਸੇ ਧਰ ਦਿੰਦੇ ਹੁੰਦੇ ਸੀ।
ਠੀਕ ਆ। ਹਾਂ। ਠੀਕ ਆ। ਅੱਛਾ ਜੀ।
ਤਾਂ ਦੋ ਹਜ਼ਾਰ ਦਸ ਕੁ ਦੇ ਵਿੱਚ ਕੀ ਹੋਇਆ, ਇਹਨਾਂ ਆਪਾਂ ਉੱਪਰ ਚੱਲਦੇ ਹਾਂ ਹੋਰ।
ਠੀਕ ਆ। ਅੱਛਾ ਬਾਈ, ਤਿੰਨ ਚਾਰ ਮੰਜ਼ਲੀ ਹੈ ਨਾ ਇਹ?
ਹਾਂਜੀ ਹਾਂਜੀ, ਇੱਧਰ ਤੁਹਾਨੂੰ ਦਿਖਾਉਣਾ ਮੈਂ।
ਵੀਰੇ ਆ ਪੂਲ ਵੀ ਬਣਿਆ ਹੋਇਆ ਆ।
ਹਾਂਜੀ ਹਾਂਜੀ ਹਾਂਜੀ, ਆ ਜਾਓ, ਆਪਾਂ ਤੁਹਾਨੂੰ ਪੂਲ ਵੀ।
ਅੱਛਾ, ਇਹ ਬਾਈ ਹੁਣੀ ਫੇਰ ਇੱਦਾਂ ਘੁੰਮਣ ਹੀ ਆ ਜਾਂਦੇ ਇੱਥੇ ਇੱਦਾਂ?
ਇਹ ਜਿਵੇਂ ਨਾ ਇੱਥੇ ਮੰਡੀਰ ਆ ਜਾਂਦੀ ਹੈ ਜਾਂ ਘੁੰਮਣ ਫਿਰਨ ਆ ਜਾਂਦੇ,
ਅੱਛਾ, ਇਹ ਆ ਦੇਖ ਲਓ ਕਿੱਦਾਂ ਆਉਂਦੇ ਆ ਇੱਥੇ ਫੋਟੋਆਂ ਖਿੱਚ। ਬਾਈ ਤੁਸੀਂ ਗੰਦ ਪਾਇਆ ਯਾਰ ਉੱਪਰ
ਇਹ ਜਿਹੇ ਲੋਕ ਲਿਖ ਕੇ ਜਾਂਦੇ ਇੱਥੇ।
ਹੈਂ, ਕਿੰਨੀ ਸੋਹਣੀ ਜੀ। ਅੱਛਾ ਬਾਈ ਅੱਗੇ ਜੀ।
ਤਾਂ ਬਈ ਦੋ ਹਜ਼ਾਰ ਦਸ ਦੇ ਵਿੱਚ ਪਤਾ ਕੀ ਹੋਇਆ, ਸਰਕਾਰ ਨੇ ਥੋੜ੍ਹਾ ਜਿਹਾ ਇਹਨਾਂ 'ਤੇ ਸ਼ਿਕੰਜਾ ਕੱਸਣਾ ਸ਼ੁਰੂ ਕਰਤਾ, ਕਿਉਂਕਿ ਕੰਪਨੀਆਂ ਇਹ ਗਲਤ ਨਹੀਂ ਸੀਗੀਆਂ ਵੈਸੇ, ਕੰਪਨੀਆਂ ਵਧੀਆ ਸੀ, ਲੋਕਾਂ ਨੂੰ ਪੈਸੇ ਡਬਲ ਕਰਕੇ ਦੇਈ ਜਾਂਦੀਆਂ ਸੀਗੀਆਂ।
ਠੀਕ ਆ। ਹਾਂ
ਸਿਸਟਮ ਕੀ ਸੀ ਬਾਈ, ਪਰਲ ਗਰੁੱਪ ਉਦੋਂ ਕੀ ਸੀਗਾ, ਜਦੋਂ ਲੋਕਾਂ ਤੋਂ ਪੈਸੇ ਲੈਂਦੇ ਸੀ ਇਹ, ਇਨਵੈਸਟਮੈਂਟ ਲੈਂਦੇ ਸੀ ਹੈ ਨਾ, ਵੀ ਤੁਹਾਡੇ ਤੋਂ ਪੰਦਰਾਂ ਪਰਸੈਂਟ ਵਿਆਜ 'ਤੇ ਇਨਵੈਸਟਮੈਂਟ ਲੈ ਲਈ, ਤਾਂ ਉਹ ਪੈਸਾ ਜਿਹੜਾ ਇਹ ਲੈਂਦੇ ਸੀ ਉਹ ਰੀਅਲ ਅਸਟੇਟ ਦੇ ਵਿੱਚ ਯਾਨੀ ਕਿ ਪ੍ਰਾਪਰਟੀ ਦੇ ਵਿੱਚ ਇਨਵੈਸਟ ਕਰਦੇ ਸੀਗੇ।
ਹਾਂ ਹਾਂ ਹਾਂ। ਅੱਛਾ।
ਠੀਕ ਹੈ, ਪ੍ਰਾਪਰਟੀ ਦੇ ਵਿੱਚ ਉਸ ਟਾਈਮ ਬੂਮ ਸੀਗਾ, ਮਤਲਬ ਕੰਪਨੀ ਨੇ ਲੋਕਾਂ ਤੋਂ ਸੌ ਕਰੋੜ ਇਕੱਠਾ ਕੀਤਾ, ਕੰਪਨੀ ਨੇ ਉਹਦਾ ਦੋ ਸੌ ਕਰੋੜ ਕਾ ਲੋਕਾਂ ਨੂੰ ਦੇਣਾ, ਤਾਂ ਪਰ ਕੰਪਨੀ ਪ੍ਰਾਪਰਟੀ 'ਚੋਂ ਤਿੰਨ ਚਾਰ ਸੌ ਕਮਾ ਲੈਂਦੀ ਸੀ।
ਹੂੰ। ਹਾਂ। ਠੀਕ ਆ।
ਕੰਪਨੀ ਦੇ ਰਹੀ ਸੀ ਪੈਸੇ, ਜੇ ਆਪਾਂ ਕਹਿ ਦਈਏ ਨਾ ਵੀ ਪੈਸੇ ਨਹੀਂ ਦੇ ਰਹੀ ਸੀ, ਤਾਂ ਇਹ ਜਿਹੀ ਗੱਲ ਨਹੀਂ ਸੀ, ਪੈਸੇ ਦੇ ਰਹੀ ਸੀ।
ਹਾਂ।
ਆਹ ਦੇਖ ਲਓ ਨਾ, ਇੱਥੋਂ ਟੁੱਟ ਭੱਜ ਕਰਕੇ ਲੋਕ ਸਰੀਆ ਲੋਹਾ ਵੀ ਲੈ ਗਏ ਸਾਰਾ। ਆਹ ਤੁਸੀਂ ਦੇਖੋ, ਆਹ ਸਾਰਾ ਟੁੱਟ ਭੰਨ, ਜਿਹਨੇ ਇੱਥੇ ਤੁਹਾਨੂੰ ਕੋਈ ਲੋਹਾ ਮਿਲੂਗਾ ਹੀ ਨਹੀਂ, ਲੋਹਾ ਸਾਰਾ ਕੱਢ ਕੇ ਲੈ ਗਿਆ ਭੰਨ ਭੁੰਨ ਕੇ।
ਅੱਛਾ। ਅੱਛਾ, ਦੇਖ ਲਓ ਲੋਕੋ, ਲੋਕਾਂ ਦੇ ਹਾਲ ਦੇਖ ਲਓ ਦਰਸ਼ਕੋ, ਇਹ ਕੁਛ ਕਰਕੇ ਗਏ ਆ ਇਹ ਇੱਥੇ।
ਹਾਂ, ਚੋਰ ਬਹੁ ਚੋਰ ਬਹੁਤ ਮਿਹਨਤੀ ਆ, ਸਾਰਾ ਲੋਹਾ ਲੈ ਗਏ ਇੱਥੋਂ, ਕੁਛ ਨਹੀਂ ਛੱਡਿਆ ਇੱਥੇ।
ਹਾਂ।
ਆਹ ਦੇਖੋ ਕਿੱਡੀ ਵੱਡੀ ਇਮਾਰਤ ਆ, ਖੰਡਰ ਬਣਾ ਰੱਖੀ ਹੈ ਲੋਕਾਂ ਨੇ ਇਹ ਸਾਰੇ।
ਅੱਛਾ ਇਹ ਵੀਰੇ। ਅੱਛਾ,
ਇੱਥੇ ਚੋਰ ਚੱਕੇ ਆ ਕੇ ਸਮਾਨ ਇੱਥੋਂ ਲਈ ਜਾਂਦੇ ਆ।
ਠੀਕ ਆ।
ਮਤਲਬ ਕੀ ਕਿਹਾ ਜਾਵੇ ਫਿਰ ਇਸ ਚੀਜ਼ ਨੂੰ ਲੈ ਕੇ।
ਤੇ ਵੀਰੇ ਇਹ ਜਿਹੜੇ ਆਲੇ ਦੁਆਲੇ ਟੈਂਕੀ ਆ, ਇਹ ਸਾਰੀ ਜ਼ਮੀਨ ਇਹਨਾਂ ਦੀ ਹੈ ਜੀ ਇਹ?
ਆਹ ਤੁਹਾਨੂੰ ਮੈਂ ਦਿਖਾਉਣਾ, ਇੱਧਰ ਆ ਜਾਓ, ਇੱਥੇ ਖੜਦੇ ਹਾਂ ਆਪਾਂ।
ਆ ਜਾਓ।
ਤਾਂ
ਉਹ ਬੱਲੇ ਜੀ ਵੀਰੇ।
ਇੱਥੋਂ ਲੈ ਕੇ ਜਿਵੇਂ ਉਹ ਕਹਿੰਦੇ ਨਾ ਜਿੱਥੋਂ ਤੱਕ ਨਿਗਾਹ ਜਾਂਦੀ ਹੈ, ਇਹਨਾਂ ਦੀ ਹੈ ਸਾਰੀ ਜਗ੍ਹਾ।
ਹਾਂ, ਅੱਛਾ, ਇਹਨਾਂ ਦੀ ਜਗ੍ਹਾ
ਹੋ ਤੁਹਾਨੂੰ ਘੱਟੋ ਘੱਟ ਅੱਧਾ ਕਿਲ- ਕਿਲੋਮੀਟਰ ਦੂਰ ਤੇ ਬਾਉਂਡਰੀ ਵਾਲ ਦਿਖ ਰਹੀ, ਕੰਧ ਦਿਖ ਰਹੀ ਹੈ, ਉੱਥੋਂ ਤੱਕ ਹੈ।
ਦੇ ਦਿਖ ਰਹੀ ਹੈ ਵੀਰੇ ਦਾਈ ਦੇ,
ਉਧਰ ਉਹ ਦਿਖ ਰਹੀ ਕੰਧ ਤੁਹਾਨੂੰ, ਉਹ ਵੀ ਉੱਥੋਂ ਤੱਕ ਹੈ।
ਉਹ ਟੈਂਕੀ ਤੋਂ ਪਰਲੇ ਪਾਸੇ ਵੀ।
ਹਾਂ, ਤਿੰਨ ਕਿਲੋਮੀਟਰ ਦੀ ਦੂਰੀ ਆ ਭੋਖੜਾ ਤੋਂ ਗਿੱਲ ਪੱਤੀ ਪਿੰਡ ਦੀ।
ਅੱਛਾ ਜੀ,
ਤਾਂ ਲਗਭਗ ਗਿੱਲ ਪੱਤੀ ਪਿੰਡ ਦੇ ਨਾਲ ਵੀ ਤੁਹਾਨੂੰ ਮੈਂ ਦਿਖਾ ਦੂੰ ਇਹਦੀ ਕੰਧ ਲੱਗਦੀ।
ਇਹ ਢਾਈ ਸੌ ਕਿੱਲਾ ਆ।
ਉਹ ਜਿਹੜੀ ਕੰਧ ਆ ਉਹ ਗਿੱਲ ਪੱਤੀ ਪਿੰਡ ਦੇ ਨਾਲ ਲੱਗ ਗਈ ਜਮਾਂ, ਉਹ ਜਮਾਂ।
ਠੀਕ ਆ।
ਤੇ ਇੱਧਰੋਂ ਇਹ ਭੋਖੜੇ ਤੋਂ ਜਿਹੜੀ ਗਿੱਲ ਜੋਗਾਨੰਦ ਨੂੰ ਰੋਡ ਜਾਂਦੀ ਹੈ, ਇਹ ਉਹਦੇ ਨਾਲ ਅਟੈਚ ਹੋ ਗਈ।
ਹਾਂ, ਅੱਛਾ,
ਬਹੁਤ ਵੱਡੀ ਇਹ ਜਗ੍ਹਾ, ਢਾਈ ਸੌ ਕਿੱਲਾ ਇਹ ਅੱਜ ਦੀ ਡੇਟ ਦੇ ਵਿੱਚ ਹਾਈਵੇ ਦੇ ਉੱਤੇ ਪੰਜ ਸੌ ਕਰੋੜ ਦੀ ਜਾਇਦਾਦ ਹੈ ਇਹ।
ਹਾਂ, ਅੱਛਾ ਜੀ,
ਪਰ ਬਈ ਮੈਂ ਕੀ ਕਹਿਣਾ ਚਾਹੁੰਦਾ ਇਸ ਚੀਜ਼ ਨੂੰ ਲੈ ਕੇ ਵੀ ਸਰਕਾਰ ਆਪਣੀ ਕਹਿੰਦੇ ਨਾ ਵੀ ਸਰਕਾਰ ਚੰਗੀ ਹੈ, ਮੈਂ ਕਹਿੰਦਾ ਸਰਕਾਰ ਮਾੜੀ ਹੈ ਆਪਣੀ।
ਹਾਂ,
ਜਿੰਨੀਆਂ ਵੀ ਇਹ ਕੰਪਨੀਆਂ ਸਾਰੀਆਂ ਲੋਕਾਂ ਨੂੰ ਪੈਸੇ ਡਬਲ ਕਰਕੇ ਦੇ ਰਹੀਆਂ ਸੀ, ਪਰ ਕੀ ਹੈ ਇਹ ਪੁਰਾਣੇ ਕਾਨੂੰਨਾਂ ਦੇ ਹਿਸਾਬ ਨਾਲ ਚੱਲੀ ਜਾਂਦੀਆਂ ਸੀ। ਇਹਨਾਂ ਵਾਸਤੇ ਨਵੀਂ ਪ੍ਰੋਵੀਜ਼ਨ ਜਾਂ ਨਵਾਂ ਕੋਈ ਕਾਨੂੰਨ ਬਣਾ ਹੀ ਨਹੀਂ ਸੀ ਵੀ ਇਹ ਕੰਪਨੀਆਂ ਕਿਹੜੇ ਦਾਇਰੇ 'ਚ ਆਉਂਦੀਆਂ, ਕਿਹੜੇ ਡਿਪਾਰਟਮੈਂਟ ਦੇ ਹੇਠ ਆਉਂਦੀਆਂ, ਉਹ ਗੱਲ ਹੈ ਨਹੀਂ ਸੀ ਪਤਾ।
ਹੂੰ,
ਕਿਉਂਕਿ ਡਿਪਾਰਟਮੈਂਟ ਕੀ ਆਪਣੇ ਬੈਂਕ ਆਰ ਬੀ ਆਈ ਦੇ ਅੰਡਰ ਆਉਂਦੀ ਹੈ, ਸ਼ੇਅਰ ਮਾਰਕੀਟ ਕੰਪਨੀਆਂ ਉਹ ਸੈਬੀ ਦੇ ਅੰਡਰ ਆਉਂਦੀਆਂ, ਜਾਂ ਫਾਈਨਾਂਸ ਕੰਪਨੀਆਂ ਉਹ ਸੈਬੀ ਦੇ ਅੰਡਰ ਆਉਂਦੀਆਂ ਹਨ।
ਬਿਲਕੁਲ, ਹਾਂ,
ਤਾਂ ਦੋ ਤਿੰਨ ਡਿਪਾਰਟਮੈਂਟ ਹੁੰਦੇ ਆ ਆਪਣੇ, ਤਾਂ ਉਹਨਾਂ ਚੋਂ ਕਿਸੇ ਦੇ ਅੰਡਰ ਇਹ ਆਉਂਦੇ ਹੀ ਨਹੀਂ ਸੀਗੇ।
ਹਾਂ ਜੀ।
ਤਾਂ ਤਾਂ ਇਹਨਾਂ ਨੂੰ ਸਰਕਾਰ ਨੂੰ ਐ ਲੱਗਿਆ ਵੀ ਇਹ ਤਾਂ ਜਾਲੀ ਕੰਮ ਹੈ, ਇਹਨਾਂ ਨੇ ਬੰਦ ਕਰਾਤੇ ਤੇ ਲੱਖਾਂ ਲੋਕਾਂ ਦੇ ਪੈਸੇ ਡੁੱਬ ਗਏ, ਲੱਖਾਂ ਏਜੰਟਾਂ ਦਾ ਕਾਰੋਬਾਰ ਠੱਪ ਹੋ ਗਿਆ।
ਜੇ ਸਰਕਾਰ ਬੰਦ ਨਾ ਕਰਾਉਂਦੀ ਤੇ ਪੈਸੇ ਲੋਕਾਂ ਨੂੰ ਲੋਕਾਂ ਦੇ ਮਿਲ ਜਾਣੇ ਸੀ।
ਤੇ ਚੱਲੀ ਜਾਣਾ ਸੀ, ਮਿਲੀ ਜਾਣੇ ਸੀਗੇ। ਇਹ ਤਾਂ ਮੈਂ ਕਹਿਣਾ ਨੱਪੇ ਹੀ ਸਰਕਾਰ ਨੇ, ਸਰਕਾਰ ਨੇ ਬੰਦ ਕੀਤਾ ਤੇ ਸਰਕਾਰ ਨੇ ਫਿਰ ਦੇਤੇ।
ਅੱਛਾ,
ਮੰਨ ਕੇ ਚੱਲੋ ਨਿਰਮਲ ਸਿੰਘ ਭੰਗੂ ਠੱਗੀ ਮਾਰ ਗਏ, ਆਪਾਂ ਕਹਿੰਦੇ ਵੀ ਦੋ ਲੱਖ ਤਰਾਸੀ ਹਜ਼ਾਰ ਕਰੋੜ ਦੀ ਉਹਨਾਂ ਦੀਆਂ ਸਾਰੀਆਂ ਪ੍ਰਾਪਰਟੀਆਂ ਸੀਗੀਆਂ, ਠੀਕ ਹੈ।
ਹੂੰ ਹੂੰ
ਜੇ ਸਰਕਾਰ ਚੰਗੀ ਹੈ, ਸਰਕਾਰ ਕਹਿੰਦੀ ਵੀ ਅਸੀਂ ਲੋਕਾਂ ਨੂੰ ਠੱਗੀ ਤੋਂ ਬਚਾਇਆ, ਤੁਸੀਂ ਬਚਾਇਆ ਕਿਵੇਂ?
ਹੂੰ
ਲੋਕਾਂ ਦਾ ਤੁਸੀਂ ਕਾਰੋਬਾਰ ਤਾਂ ਬੰਦ ਕਰਾਤਾ, ਪਰਲਾ ਐਮ ਡੀ ਫੜ ਕੇ ਤੁਸੀਂ ਅੰਦਰ ਦੇਤਾ, ਜਿਹੜੇ ਲੋਕਾਂ ਦੇ ਪੈਸੇ ਕੀ ਤੁਸੀਂ ਮੋੜ ਤੇ?
ਹਾਂ,
ਜੇ ਤੁਸੀਂ ਮੋੜਨਾ ਹੀ ਚਾਹੁੰਦੇ ਹੋ ਇਹਨੂੰ ਤੁਸੀਂ ਆਕਸ਼ਨ ਕਰ ਦਿਓ, ਢਾਈ ਸੌ ਕਰੋੜ ਮਿਲਦਾ ਇਹਨੂੰ ਵੇਚ ਕੇ, ਬੜੇ ਆਰਾਮ ਨਾਲ ਮਿਲਦਾ।
ਬਿਲਕੁਲ ਮਿਲਦਾ।
ਤੁਸੀਂ ਜਿਹੜੀ ਮਰਜ਼ੀ ਬਿਲਡਰ ਨੂੰ ਬਠਿੰਡੇ ਵੇਚ ਦਿਓ, ਹੋਰ ਚੰਡੀਗੜ੍ਹ ਦੇ ਬਥੇਰੇ ਗਰੁੱਪ ਹੈਗੇ, ਢਾਈ ਸੌ ਕਰੋੜ ਤੁਸੀਂ ਇਕੱਠਾ ਕਰਕੇ ਇਨਵੈਸਟਰਾਂ ਨੂੰ ਮੋੜੋ।
ਹਾਂ ਹਾਂ,
ਫਿਰ ਕਿਉਂ ਨਹੀਂ ਮੋੜਦੇ? ਨਾ ਮੋੜਦੇ ਆ, ਨਾ ਉਹਨਾਂ ਨੂੰ ਕੰਮ ਚਲਾਉਣ ਦਿੰਦੇ ਆ। ਇਹ ਸਰਕਾਰ ਸਭ ਤੋਂ ਵੱਡੀ ਚੋਰ ਹੈ ਇਸ ਦੇਸ਼ ਦੇ ਵਿੱਚ।
ਹੂੰ,
ਇਹਨਾਂ ਨੇ ਇੱਕ ਕੰਪਨੀ ਨਹੀਂ, ਇਹਦੇ ਨਾਲ ਦੀਆਂ ਨਾਈਸਰ ਗ੍ਰੀਨ ਕੰਪਨੀ ਸੀ, ਇਹਦੇ ਨਾਲ ਦੀ ਰੋਜ਼ ਵੈਲੀ ਕੰਪਨੀ ਸੀ, ਸਾਰੀਆਂ ਕੰਪਨੀਆਂ ਪੈਸੇ ਦੇ ਰਹੀਆਂ ਸੀ ਡਬਲ ਕਰਕੇ। ਇਹਨਾਂ ਨੇ ਬੰਦ ਕਰਤਾ, ਕਹਿੰਦੇ ਤੁਸੀਂ ਕਾਨੂੰਨ ਦੇ ਦਾਇਰੇ ਹੇਠ ਨਹੀਂ ਆਉਂਦੇ।
ਅੱਛਾ,
ਵੀ ਕਾਨੂੰਨ ਤੁਸੀਂ ਬਣਾ ਦਿਓ ਉਹਨਾਂ ਖਾਤਰ ਯਾਰ, ਕਾਨੂੰਨ ਤੁਸੀਂ ਬਣਾ ਦਿਓ, ਜਾਂ ਤੁਸੀਂ ਉਹਨਾਂ ਨੂੰ ਆਰਬੀਆਈ ਦੇ ਅੰਡਰ ਲੈ ਲਓ, ਸੈਬੀ ਦੇ ਅੰਡਰ ਲੈ ਲਓ, ਕਿਸੇ ਡਿਪਾਰਟਮੈਂਟ ਦੇ ਹੇਠ ਤਾਂ ਲਓ ਨਾ, ਲੈ ਕੇ ਉਹਨਾਂ ਲਈ ਕੁਝ ਗਾਈਡਲਾਈਨਸ ਬਣਾ ਦਿਓ ਵੀ ਤੁਸੀਂ ਆਹ ਪੈਰਾਮੀਟਰ ਆ ਗਾਈਡਲਾਈਨ ਤੁਸੀਂ ਫੋਲੋ ਕਰਨੀ ਹੈ, ਤੁਹਾਨੂੰ ਇਹ ਕਰਨੀਆਂ ਪੈਣਗੀਆਂ।
ਹਾਂ, ਇਹ ਕਾਨੂੰਨ ਹੀ ਬਣਨਾ ਸੀਗਾ। ਬਿਲਕੁਲ ਬਿਲਕੁਲ,
ਪਰ ਤੁਸੀਂ ਸਿੱਧਾ ਚੱਕ ਕੇ ਬੰਦ ਹੀ ਕਰਦੇ ਹੋ, ਤੁਸੀਂ ਕਹਿੰਦੇ ਇਹ ਤਾਂ ਮਨੀ ਲਾਂਡਰਿੰਗ ਹੈ, ਇਹ ਤਾਂ ਉਹ ਹੈ। ਹੁਣ ਜਿਹੜੇ ਹੁਣ ਨੀਰਵ ਮੋਦੀ ਵਰਗੇ ਫਰਾਡ ਕਰਕੇ ਭੱਜ ਗਏ, ਉਹ ਫੜ ਲਏ ਫਿਰ ਇਹਨਾਂ ਨੇ। ਇਹ ਬੰਦੇ ਸਹੀ ਸੀ ਵਿਚਾਰੇ, ਇਹ ਭੱਜੇ ਨਹੀਂ ਗਏ।
ਹੂੰ,
ਨਿਰਮਲ ਸਿੰਘ ਭੰਗੂ ਗਲਤ ਬੰਦਾ ਨਹੀਂ ਸੀਗਾ, ਇਹ ਸਰਕਾਰਾਂ ਨੇ ਗਲਤ ਬਣਾਤੇ।
ਅੱਛਾ ਵੀਰੇ, ਫਿਰ ਜੇਲ੍ਹ 'ਚ ਫਿਰ ਡੈਥ ਕਿੱਦਾਂ ਹੋਈ ਇਹਨਾਂ ਦੀ?
ਮੈਂ ਨਹੀਂ ਗਲਤ ਕਹਿੰਦਾ, ਅੱਜ ਵੀ ਨਹੀਂ ਗਲਤ ਕਹਿੰਦਾ। ਉਹ ਤਾਂ ਫਿਰ ਹੁਣ ਉਮਰ ਕਾਫੀ ਹੋ ਗਈ ਸੀ ਉਹਨਾਂ ਦੀ, ਸੱਠ ਸੱਤਰ ਸਾਲ ਉਮਰ ਸੀਗੀ।
ਅੱਛਾ, ਠੀਕ ਆ। ਇੱਕ ਟੈਨਸ਼ਨ ਬੰਦੇ ਨੂੰ ਮਾਰ ਜਾਂਦੀ ਹੈ ਨਾ।
ਇੱਕ ਇਹ ਹੁੰਦਾ ਵੀ ਹੁਣ ਮੰਨ ਕੇ ਚੱਲੋ ਇੱਕ ਬੰਦਾ ਦੋਧੀ ਦੇ ਲੈਵਲ ਤੋਂ ਉੱਠਦਾ, ਉਹ ਇੰਨਾ ਕੁਝ ਬਣਾ ਲੈਂਦਾ।
ਹਾਂ,
ਤੁਸੀਂ ਸੋਚ ਲਓਗੇ ਅੱਜ ਜੇ ਆਪਾਂ ਕਹਿ ਦਈਏ ਵੀ ਇੰਨਾ ਬਣਾ ਲਾਂਗੇ?
ਹਾਂ,
ਨਹੀਂ ਬਣਾ ਸਕਦੇ।
ਨਹੀਂ ਨਹੀਂ, ਬਿਲਕੁਲ ਜੀ।
ਪਰ ਜੇ ਬਣਾ ਲਈਏ ਤਾਂ ਕਿੱਥੇ ਸੋਚ ਜਾਊਗੀ, ਤੇ ਉਦੋਂ ਮੁੜ ਕੇ ਸਾਰਾ ਕੁਝ ਡਰਮ ਥੱਲੇ ਜਾ ਵੜੇ, ਇੱਜ਼ਤ ਵੀ ਮਿੱਟੀ 'ਚ ਮਿਲ ਜੇ, ਤਾਂ ਕੀ ਬੰਦੇ ਨੂੰ ਹੋਊਗਾ?
ਜੀ ਬਿਲਕੁਲ। ਇੱਥੇ ਇਹ ਕਲੋਨੀ ਕੱਟ ਹੋਣੀ ਸੀ ਵੀਰੇ ਇਹ?
ਆਪਾਂ ਚਲੋ ਅੰਦਰ ਵੀ ਚੱਲਦੇ ਵਾਪਸ। ਇਹ ਕਲੋਨੀ ਬਣਾਈ ਸੀ, ਇਹਦਾ ਨਾਮ ਸੀ ਪਰਲਜ਼ ਸਿਟੀ।
ਅੱਛਾ, ਜੇ ਵੀਰੇ ਬਠਿੰਡੇ 'ਚ ਇਹ ਚੀਜ਼ ਬਣ ਜਾਂਦੀ ਤਾਂ ਮੈਂ ਹਨਾ।
ਇਹ ਕਲੋਨੀ ਬਣਨੀ ਸੀ, ਬਾ ਕਮਾਲ ਚੀਜ਼ ਆਉਣੀ ਸੀ ਇਹ। ਬਠਿੰਡੇ ਦੇ ਵਿੱਚ ਨਾ ਦੋ ਹਜ਼ਾਰ ਪੰਜ ਛੇ ਜਦੋਂ ਇਹ ਬਣੀ ਹੈ, ਉਸ ਤੋਂ ਕਲੋਨੀਆਂ ਵਗੈਰਾ ਇੱਕ ਵੀ ਸੀਗੀਆਂ।
ਅੱਛਾ।
ਉਹ ਤੋਂ ਪਹਿਲਾਂ ਤਾਂ ਮੈਨੂੰ ਲੱਗਦਾ ਇਕੱਲੀ ਇੱਕ ਹੋਮਲੈਂਡ ਬਣੀ ਸੀ। ਬਠਿੰਡਾ ਤਾਂ ਉਦੋਂ ਡਿਵੈਲਪਡ ਹੀ ਨਹੀਂ ਸੀਗਾ।
ਅੱਛਾ,
ਬਠਿੰਡਾ ਤਾਂ ਉਸ ਵੇਲੇ ਬੈਕਵਰਡ ਹੀ ਗਿਣਿਆ ਜਾਂਦਾ ਸੀਗਾ।
ਠੀਕ ਆ,
ਬਠਿੰਡਾ ਤਾਂ ਡਿਵੈਲਪ ਹੁਣ ਹੋਇਆ ਪਿਛਲੇ ਪੰਦਰਾਂ ਜਾਂ ਵੀਹ ਸਾਲਾਂ ਦੇ ਵਿੱਚ, ਦਸਾਂ ਸਾਲਾਂ ਦੇ ਵਿੱਚ।
ਠੀਕ ਆ।
ਉਦੋਂ ਬਠਿੰਡੇ 'ਚ ਕੋਈ ਡਿਵੈਲਪਮੈਂਟ ਨਹੀਂ ਸੀਗੀ, ਤਾਂ ਇਹ ਤਾਂ ਇੱਕ ਬੈਂਚਮਾਰਕ ਚੀਜ਼ ਬਣਨੀ ਸੀਗੀ।
ਨਹੀਂ ਸੀਗੀ।
ਪਰ ਇਸ ਗੰਦੀਆਂ ਸਰਕਾਰਾਂ ਨੇ ਸਿਸਟਮ ਖਰਾਬ ਕਰਤਾ। ਮੈਂ ਕਹਿੰਦਾ ਜੇ ਸਰਕਾਰਾਂ ਇੰਨੀਆਂ ਚੰਗੀਆਂ ਹਨਾ, ਵੀ ਸਰਕਾਰਾਂ ਲੋਕਾਂ ਦਾ ਫਾਇਦਾ ਚਾਹੁੰਦੀ ਹੈ, ਫਿਰ ਵੀ ਪੈਸੇ ਮੋੜ ਦਿਓ, ਇਹਦੀ ਆਕਸ਼ਨ ਕਰ ਦਿਓ, ਜਾਂ ਤੁਸੀਂ ਇਹਨੂੰ ਕਲੋਨੀ ਕੱਟ ਦਿਓ ਖੁਦ, ਇਹਦੇ ਪਲਾਟ ਵੇਚ ਦਿਓ, ਪਲਾਟ ਵੇਚ ਕੇ ਲੋਕਾਂ ਨੂੰ ਪੈਸੇ ਪੂਰੇ ਦੇ ਦਿਓ।
ਹਾਂ, ਬਿਲਕੁਲ ਜੀ। ਹਾਂ, ਕਿਉਂਕਿ ਹੁਣ ਤਾਂ ਲੋਕੀ ਹੜੱਪੀ ਜਾਂਦੇ ਪਏ ਨਾ, ਜਿਹਦਾ ਕੋਈ ਦਿਲ ਕਰਦਾ ਕੋਈ ਪੱਠੇ ਬੀਜਦਾ ਪਿਆ, ਕੋਈ ਦਿਲ ਕਰਦਾ ਕਵਾੜ ਰੱਖਦਾ ਪਿਆ। ਇਹ ਤਾਂ ਫਿਰ ਹੌਲੀ ਹੌਲੀ ਨੱਪ ਜਾਣਗੇ ਲੋਕਾਂ ਦੀ ਜ਼ਮੀਨਾਂ ਇਹਦੀ, ਹਨਾ।
ਬਸ ਨਹੀਂ ਨੱਪਣ ਤਾਂ ਸਰਕਾਰ ਹੀ ਨੱਪੂਗੀ, ਮੈਨੂੰ ਪਤਾ।
ਪਰ ਜਿਨ੍ਹਾਂ ਦੇ ਪੈਸੇ ਫਸੇ ਪਏ ਆ, ਮਿਲ ਸਕਦੇ ਆ।
ਪਤਾ ਕੀ ਆ, ਹੁਣ ਜਿਨ੍ਹਾਂ ਦੇ ਇਨਵੈਸਟਰਾਂ ਦੇ ਜਿਨ੍ਹਾਂ ਦੇ ਪੈਸੇ ਵਿਚਾਰਿਆਂ ਦੇ ਲੱਗੇ ਆ ਕਿਸੇ ਦੇ, ਹਨਾ, ਉਹਨਾਂ ਦੀ ਤਾਂ ਡੈਥ ਹੀ ਹੋ ਜੂਗੀ।
ਹਾਂ,
ਹੋਰ ਮੰਨ ਲਓ ਅੱਜ ਤੋਂ ਵੀਹ ਸਾਲ ਪਹਿਲਾਂ ਲੱਗੇ ਕਿਸੇ ਦੇ, ਉਸ ਟਾਈਮ ਬੰਦੇ ਦੀ ਚਾਲੀ ਸਾਲ ਤਾਂ ਉਮਰ ਹੋਊਗੀ ਜਿਹਦੇ ਲੱਗੇ ਹੋਣਗੇ, ਤਾਂ ਅੱਜ ਸੱਠ ਸਾਲਾਂ ਦਾ ਹੋ ਗਿਆ, ਕਿੰਨੇ ਬੰਦੇ ਤਾਂ ਡੈਥ ਹੀ ਹੋ ਗਈ।
ਬਿਲਕੁਲ ਬਿਲਕੁਲ
ਉਹ ਵਿਚਾਰੇ ਫਿਰ ਇਨਸਾਫ ਲਈ ਦਰ ਦਰ ਭਟਕਦੇ ਰਹਿਣਗੇ। ਕਦੋਂ ਮਿਲੂ ਇਨਸਾਫ?
ਬਿਲਕੁਲ।
ਜਦੋਂ ਮਰ ਗਏ ਉਦੋਂ ਮਿਲੂਗਾ। ਪੈਸੇ ਕਦੋਂ ਵਾਪਸ ਮਿਲਣਗੇ? ਉਦੋਂ ਮੁੜ ਕੇ ਤਾਂ ਜੋ ਮਰਜ਼ੀ ਕਰੀ ਚੱਲੋ। ਲੋਕਾਂ ਦੇ ਇੰਨੇ ਮਤਲਬ ਪਰਲ ਦੇ ਵਿੱਚ ਤਾਂ ਘਰ ਘਰ ਦੇ, ਪਿੰਡ ਪਿੰਡ ਦੇ ਪੈਸੇ ਲੱਗੇ ਹੋਏ ਆ।
ਅੱਛਾ ਜੀ।
ਕਿਹੜਾ ਸਟੇਟ ਹੈ ਆਪਣੇ ਦੇਸ਼ ਦਾ ਜਿਹਦੇ ਵਿੱਚ ਪਰਲ ਦੇ ਪੈਸੇ ਨਹੀਂ ਲੱਗੇ, ਪਰਲ ਦੇ ਵਿੱਚ ਪੈਸੇ ਨਹੀਂ ਲੱਗੇ?
ਹਾਂ,
ਠੀਕ ਹੈ, ਜਾਂ ਜਿਹੜਾ ਕੋਈ ਤੁਸੀਂ ਪਿੰਡ, ਕੋਈ ਸ਼ਹਿਰ, ਕੋਈ ਘਰ ਦੱਸੋ ਜਿਹਦੇ ਪਰਲ ਦੇ ਵਿੱਚ ਪੈਸੇ।
ਠੀਕ ਆ। ਜਿਹਦਾ ਵੀ ਨਾਂ ਲਵਾਂਗੇ ਉਹਦੇ।
ਸਾਡੇ ਸਾਡੇ ਵੀ ਲੱਗੇ ਸੀ ਪੰਜਾਹ ਹਜ਼ਾਰ, ਮੈਨੂੰ ਲੱਗਦਾ ਉਸ ਵੇਲੇ ਸਾਡਾ ਵੀ ਹੋਊਗਾ।
ਅੱਛਾ, ਤੁਹਾਨੂੰ ਮਿਲੇ ਨਹੀਂ ਵੀਰੇ?
ਨਾ ਕੁਛ ਨਹੀਂ ਮਿਲਣਾ ਕੀ ਆ, ਅਸੀਂ ਤਾਂ ਪਰਚੀਆਂ ਪਾੜ ਕੇ ਸਿੱਟਤੀਆਂ।
ਖਤਮ ਹੋ ਗਏ ਹੋ ਨਾ।
ਸਰਕਾਰਾਂ ਤੋਂ ਤਾਂ ਇਨਸਾਫ ਦੇ ਆਪਾਂ ਨੂੰ ਆਸ ਹੀ ਹੈ ਨਹੀਂ ਨਾ।
ਹਾਂ
ਸਰਕਾਰਾਂ ਸਭ ਤੋਂ ਵੱਡੀਆਂ ਚੋਰ ਆ ਇੱਥੇ।
ਹਾਂ
ਉਹ ਚਾਹੁੰਦੇ ਆ ਕਿ ਵੀ ਪੈਸਾ ਹੁਣ ਮੰਨ ਕੇ ਚਲੋ ਨੱਪ ਲਿਆ, ਦਸ ਸਾਲਾਂ ਬਾਅਦ ਇਨਵੈਸਟਰ ਸਾਰੇ ਲਗਭਗ ਜਾਂ ਤਾਂ ਭੁੱਲ ਜਾਣਗੇ ਜਾਂ ਮਰ ਜਾਣਗੇ, ਜਾਂ ਉਹਨਾਂ ਦੇ ਕੋਲੇ ਜਿਹੜੇ ਕੋਈ ਲੈਟਰ ਵਗੈਰਾ ਉਹ ਖਤਮ ਹੋ ਜਾਣਗੇ, ਕਿਉਂਕਿ ਰਿਕਾਰਡ ਹੀ ਨਹੀਂ ਰਹਿਣਾ।
ਹਾਂ ਹਾਂ ਹਾਂ, ਬਿਲਕੁਲ।
ਫਿਰ ਕਿਹਨੇ ਨੱਪਣਾ? ਸਰਕਾਰਾਂ ਨੇ, ਮੰਤਰੀਆਂ ਸ਼ੰਤਰੀਆਂ ਨੇ,
ਉਹਨਾਂ ਦੇ ਹਿੱਸੇ ਆ ਜਾਣੀ ਪ੍ਰਾਪਰਟੀ ਹੈ।
ਉਹਨਾਂ ਨੇ ਹੀ ਖਾਣੇ ਆ ਸਾਰੇ। ਜਨਤਾ ਦਾ ਪੈਸਾ ਖਾਣਾ ਉਹਨਾਂ ਨੇ, ਨਾ ਲੱਗਣਾ ਨਿਰਮਲ ਸਿੰਘ ਭੰਗੂ ਦਾ। ਇੱਥੇ ਇਹ ਸਿਸਟਮ ਹੈ। ਇੱਕ ਕੰਪਨੀ ਹੁੰਦੀ ਸੀ ਸਪੀਕ ਏਸ਼ੀਆ ਆਨਲਾਈਨ ਦੋ ਹਜ਼ਾਰ ਦਸ ਦੇ ਵਿੱਚ, ਮੈਂ ਉਹਦੇ 'ਚ ਕੰਮ ਕਰਦਾ ਹੁੰਦਾ, ਬਹੁਤ ਵਧੀਆ ਚੱਲਦਾ ਸਾਡਾ ਕੰਮ, ਮੈਨੂੰ ਵਧੀਆ ਰੁਪਏ ਬਣਦੇ ਹੁੰਦੇ ਸੀ ਉਹ 'ਚ। ਸਰਕਾਰ ਨੇ ਬੰਦ ਕਰਾਤੀ। ਕੰਪਨੀ ਨੇ ਆਪਣੀ ਵੈਬਸਾਈਟ 'ਤੇ ਲਿਖਤਾ ਵੀ ਅਸੀਂ ਸਾਰਿਆਂ ਦੇ ਪੈਸੇ ਰਿਫੰਡ ਕਰ ਰਹੇ ਹਾਂ ਅਤੇ ਸਾਨੂੰ ਰਿਫੰਡ ਕਰਨ ਦਿੱਤੇ ਜਾਣ। ਸਰਕਾਰ ਨੇ ਰਿਫੰਡ ਨਹੀਂ ਕਰਨ ਦਿੱਤੇ, ਖਾਤੇ ਫਰੀਜ਼ ਕਰਤੇ ਉਹਨਾਂ ਦੇ।
ਅੱਛਾ।
ਵੀ ਜੇ ਤੁਸੀਂ ਚੰਗੇ ਆ, ਤੁਸੀਂ ਲੋਕਾਂ ਦਾ ਫਾਇਦਾ ਚਾਹੁੰਦੇ ਆ ਨਾ, ਉਹਨਾਂ ਦੇ ਖਾਤੇ 'ਚ ਰੁਪਈਏ ਪਏ ਆ, ਕਰੋੜਾਂ ਅਰਬਾਂ ਰੁਪਈਏ ਪਏ ਆ, ਤੁਸੀਂ ਲੋਕਾਂ ਨੂੰ ਰਿਫੰਡ ਕਰ ਦੇਣ ਦਿਓ।
ਹਾਂ, ਬਿਲਕੁਲ।
ਜਦੋਂ ਰਿਫੰਡ ਕਰਤੇ ਫਿਰ ਤੁਸੀਂ ਚਲਾ ਲਿਓ ਉਹਦੀ ਕਾਰਵਾਈ। ਉਹ ਸੀਜ਼ ਕਰਤੇ, ਅੱਜ ਤੱਕ ਨਹੀਂ ਮਿਲੇ ਬਈ ਕਿਸੇ ਨੂੰ।
ਇਹਦੇ ਇਹਦੇ ਪੈਸੇ ਵੀ ਸੀਜ਼ ਹੋਏ ਹੋਣਗੇ ਨਾ?
ਸੀਜ਼ ਹੀ ਹੈ ਬਈ ਇਹਦੀਆਂ ਕਿ ਇਹਦੇ ਇਹਦੇ ਫੰਡਸ ਤਾਂ ਬਹੁਤ ਥੋੜ੍ਹੇ ਸੀਗੇ, ਇਹਦੇ ਤਾਂ ਪ੍ਰਾਪਰਟੀਆਂ ਹੀ ਸੀ ਜ਼ਿਆਦਾ।
ਠੀਕ ਹੈ,
ਤਾਂ ਪ੍ਰਾਪਰਟੀਆਂ ਕਿਹਦੇ ਅੰਡਰ ਅੱਜ? ਈਡੀ ਨੇ ਸੈਬੀ ਨੇ ਅਟੈਚ ਕਰ ਰੱਖੇ। ਹੁਣ ਉਹਨਾਂ ਦਾ ਕੀ ਹੋ ਤੁਹਾਨੂੰ ਪਤਾ ਹੀ ਆ, ਕਿਹਦੇ ਹੱਥਾਂ 'ਚ ਜਾਣਗੀਆਂ।
ਸਹੀ ਗੱਲ ਆ ਵੀਰੇ, ਬਿਲਕੁਲ।
ਤਾਂ ਆਹ ਹਾਲਾਤ ਹੈਗੇ ਇਸ ਚੀਜ਼ ਦੇ।
ਆਹ ਦੇਖੋ ਸਵੀਮਿੰਗ ਪੂਲ ਕਿੰਨਾ ਵਧੀਆ ਬਣਾਇਆ ਹੋਇਆ ਸੀ ਨਾ। ਇਹ ਵੀਰੇ ਸਵੀਮਿੰਗ ਪੂਲ ਸੀਗਾ?
ਹਾਂ ਬਈ, ਦੋ ਸੀਗੇ, ਜਿਵੇਂ ਆ ਬੱਚਿਆਂ ਵਾਲਾ ਅੱਡ ਸੀਗਾ ਤੇ ਆਹ ਫੈਮਿਲੀ ਵਾਲਾ ਵੱਡਾ ਅੱਡ ਸੀਗਾ, ਵੱਡਾ ਸਿਸਟਮ ਸੀਗਾ।
ਅੱਛਾ, ਵੱਡਾ ਸੀਗਾ ਨਾ।
ਆਹ ਵੀ ਜਿਹੜੀ ਹੈਗੀ ਆ, ਇਹਨੂੰ ਤੁਸੀਂ ਐਂ ਕਹ ਲਓ ਵੀ ਇਹ ਇੱਕ ਸ਼ਾਪਿੰਗ ਮਾਲ ਹੀ ਬਣਾਇਆ ਸੀ ਉਹਨਾਂ ਨੇ, ਮੇਨ ਮਾਰਕੀਟ ਬਣਾਈ ਸੀਗੀ ਵੀ ਜਦੋਂ ਮੰਨ ਲਓ ਉੱਥੇ ਕਲੋਨੀ ਬਣੂਗੀ ਤਾਂ ਉਹਨਾਂ ਨੇ ਸਮਾਨ ਕੋਈ ਲੈਣਾ ਤਾਂ ਇਸ ਮਾਰਕੀਟ 'ਚੋਂ ਆ ਕੇ ਲੈ ਲਿਆ ਕਰਨਗੇ।
ਅੱਛਾ। ਹਾਂ,
ਪਰ ਦੇਖੋ ਕਿੰਨੀ ਰੀਝ ਨਾਲ ਬਣਾਈ ਹੋਊਗੀ ਤਾਂ ਅੱਜ ਇਹ ਖੰਡਰ ਹੋ ਰਹੀ।
ਤਾਂ
ਇਹ ਤਾਂ ਸਿਰਫ ਹੈਗੀ ਹੈ ਤਿੰਨ ਚਾਰ ਸੌ ਪੰਜ ਸੌ ਕਰੋੜ ਦੀ ਜਾਇਦਾਦ।
ਹੂੰ।
ਬਠਿੰਡਾ ਦੇ ਅੰਦਰ ਇੱਕ ਹੋਰ ਜਗ੍ਹਾ ਪਈ ਹੈ, ਪਲਸ ਦਾ ਮਾਲ, ਪਲਸ ਦਾ ਹੋਟਲ, ਉਹ ਦੋ ਹਜ਼ਾਰ ਕਰੋੜ ਦੀ ਪ੍ਰਾਪਰਟੀ ਆ, ਖੰਡਰ।
ਅੱਛਾ, ਉਹ ਵੀ ਖੰਡਰ ਆ ਵੀਰੇ? ਉਹ ਖੰਡਰ ਆ?
ਚੋਰ ਲਾ ਕੇ ਲੈ ਗਏ ਉੱਥੋਂ ਸਾਰਾ ਲੋਹਾ, ਇੱਟਾਂ ਸੀਮੈਂਟ ਭੰਨ ਭੰਨ ਕੇ ਵਿੱਚੋਂ ਲੋਹਾ ਕੱਢ ਕੱਢ ਕੇ ਲੈ ਗਏ ਚੋਰ ਉੱਥੋਂ। ਉਹ ਦੋ ਹਜ਼ਾਰ ਕਰੋੜ ਦੀ ਪ੍ਰਾਪਰਟੀ ਉਹ ਵੀ ਖੰਡਰ ਪਈ ਆ, ਖਤਮ ਪਈ ਆ।
ਅੱਛਾ,
ਉਹ ਵੀ ਕਿਹਨੇ ਵੇਚਣੀ ਆ?
ਸਰਕਾਰ ਨੇ।
ਸਰਕਾਰਾਂ ਨੇ। ਇਹ ਸਿਸਟਮ ਆ ਬਾਈ।
ਚਲੋ ਵੀ
ਸੋ ਇੱਥੇ ਮੈਂ ਤਾਂ ਮਤਲਬ ਕੁੱਲ ਮਿਲਾ ਕੇ ਤੁਹਾਨੂੰ ਨਿਚੋੜ ਇਹੀ ਕਹਿਣਾ ਚਾਹੂੰਗਾ ਵੀ ਲੋਕਾਂ ਦਾ ਪੈਸਾ ਹੁੰਦਾ, ਲੋਕਾਂ ਨੂੰ ਮਿਲਦਾ ਨੀਗਾ, ਸਰਕਾਰਾਂ ਖਾਂਦੀਆਂ, ਨਾ ਕਿਸੇ ਹੋਰ ਦਾ ਲੱਗਦਾ।
ਹੋਰ ਲੱਗਦਾ।
ਲੋਕਾਂ ਦੀ ਕੋਈ ਸੁਣਵਾਈ ਨਹੀਂ ਇੱਥੇ ਵਿਚਾਰਿਆਂ ਦੀ। ਕਿੰਨੇ ਹੀ ਸਕੈਮ ਹੋ ਜਾਣ, ਉਹਦੇ 'ਚ ਲੋਕਾਂ ਨੂੰ ਨਹੀਂ ਐਂਡ ਤੇ ਕੁਛ ਮਿਲਦਾ।
ਬਿਲਕੁਲ।
ਤੇ ਬਾਕੀ ਇਹਦੇ 'ਚੋਂ ਇੱਕ ਇਹ ਮੈਸੇਜ ਮਿਲਦਾ ਵੀ ਲਾਲਚ ਬੰਦਾ ਕਰਦਾ ਨਾ ਵੀ ਮੈਂ ਯਾਰ ਅੱਜ ਆਹ ਬਣਾ ਲਾ, ਆਹ ਬਣਾ ਲਾ, ਆਹ ਬਣਾ ਲਾ, ਮੈਂ ਕਰੋੜ ਬਣਾ ਲਾ।
ਤੇ ਹੂੰ ਹੂੰ
ਕਰੋੜ ਬਣਾਉਣ ਤੋਂ ਬਾਅਦ, ਅਰਬ ਬਣਾਉਣ ਤੋਂ ਬਾਅਦ ਬੰਦੇ ਨਾਲ ਕੀ ਹੋ ਸਕਦਾ, ਉਹ ਆਹ ਉਦਾਹਰਨ ਹੈ
ਲੋਕੀ ਐਵੇਂ ਪੈਸੇ ਨੂੰ ਪਏ ਵੇ ਹਨਾ।
ਵੀ ਮੈਂ ਆਹ ਕਮਾ ਲੂੰ, ਭੰਗੂ ਜਿੰਨਾ ਤਾਂ ਨਹੀਂ ਕਮਾ ਲੂ ਕੋਈ।
ਹਾਂ, ਕੋਈ ਨਹੀਂ, ਕਮਾ ਲਓ।
ਪੰਤਾਲੀ ਹਜ਼ਾਰ ਕਰੋੜ ਦਾ ਫਰਾਡ ਤਾਂ ਈਡੀ ਕਹਿੰਦੀ ਹੈ ਉਹਨਾਂ ਦਾ,
ਪੰਤਾਲੀ ਹਜ਼ਾਰ ਕਰੋੜ ਦਾ,
ਕਰੋੜ ਦਾ। ਤੇ ਪ੍ਰਾਪਰਟੀਆਂ ਉਹਨਾਂ ਦੀਆਂ ਕਿੰਨੀਆਂ ਪਈਆਂ ਤੁਸੀਂ ਹਿਸਾਬ ਲਾ ਲਓ। ਉਸ ਵੇਲੇ ਜੇ ਪ੍ਰਾਪਰਟੀਆਂ ਲੱਖ ਕਰੋੜ ਦੀਆਂ ਹੋਣਗੀਆਂ ਤਾਂ ਅੱਜ ਤਾਂ ਪ੍ਰਾਪਰਟੀਆਂ ਦੇ ਰੇਟ ਹੀ ਦਸ ਗੁਣਾ ਹੋ ਗਏ।
ਕਿਆ ਬਾਤ, ਸਹੀ ਗੱਲ ਹੈ ਜੀ।
ਕੀ ਰੇਟ ਦੀਆਂ ਪ੍ਰਾਪਰਟੀਆਂ? ਤੇ ਇਹ ਬਣਾ ਕੇ ਸਾਰਾ ਕੁਝ ਬੰਦਾ ਨਾਲ ਕੀ ਲਿਆ?
ਜ਼ੀਰੋ, ਕੁਛ ਨਹੀਂ ਲੈ ਕੇ ਗਿਆ।
ਕੁਛ ਨਹੀਂ ਨਾਲ ਗਿਆ, ਜੇਲ੍ਹ 'ਚ ਮੌਤ ਹੁੰਦੀ ਹੈ।
ਦੋਸਤੋ ਦੇਖ ਲਓ,
ਇੱਥੇ ਵੀ ਦੇਖ ਲਓ ਨਾ, ਸੀਮੈਂਟ ਦੇ ਬੋਰੇ ਉਵੇਂ ਹੀ ਪਏ ਹੈਗੇ, ਉਦੋਂ ਦੇ ਇੱਦਾਂ ਹੀ ਪਏ ਵੀ ਖਤਮ।
ਇਹ ਵੀਰੇ ਉਦੋਂ ਦੇ ਇਦਾਂ ਹੀ ਆ।
ਹੁਣ ਤਾਂ ਬਸ ਇਹ ਕਬਾੜ ਹੀ ਹੋਈ ਜਾਂਦੀ ਸਰ।
ਇਹ ਕਮਰਾ ਭਰਿਆ ਹੋਊਗਾ, ਲੋਕੀ ਚੱਕ ਕੇ ਵੀ ਲੈ ਗਏ ਹੋਣਗੇ ਨਾ।
ਬਿਲਕੁਲ ਬਾਈ, ਇਹ ਵੀ ਇੱਧਰ ਇਹਦਾ ਨਾ ਆਫਿਸ ਬਣਾਉਣਾ ਸੀਗਾ, ਜਿਵੇਂ ਆਫਿਸ ਹੁੰਦਾ ਨਾ ਕਿਸੇ ਵੀ ਕਲੋਨੀ ਦਾ, ਇਹ ਆਫਿਸ ਬਣਨਾ ਸੀਗਾ ਇੱਥੇ।
ਹਾਂ, ਅੱਛਾ,
ਤੇ ਸਰਕਾਰ ਦੀਆਂ ਮਾੜੀਆਂ ਨੀਤੀਆਂ ਕਰਕੇ ਸਾਰਾ ਸਿਸਟਮ ਹੀ ਖਰਾਬ ਕਰਤਾ।
ਹਾਂ,
ਸਰਕਾਰ ਆਪਣੇ ਇਹ ਨਹੀਂ ਦੇਖਦੀ ਵੀ ਕਿਹੜੀ ਚੀਜ਼ ਨੂੰ ਬੰਦ ਕਰਨ ਦਾ ਫਾਇਦਾ ਜਾਂ ਸ਼ੁਰੂ ਕਰਨ ਦਾ ਫਾਇਦਾ। ਇਹਨਾਂ ਨੂੰ ਸਰਕਾਰ ਫਾਇਦੇ ਦਿੰਦੀ ਤਾਂ ਕੰਮ ਚੱਲਦਾ ਰਹਿੰਦਾ, ਨਾ ਲੋਕਾਂ ਦੇ ਪੈਸੇ ਡੁੱਬਦੇ।
ਹੂੰ, ਬਿਲਕੁਲ।
ਕਿੰਨੇ ਲੋਕ ਸੁਸਾਈਡ ਕਰ ਗਏ ਤੁਹਾਨੂੰ ਪਤਾ, ਕਿੰਨੇ ਏਜੰਟਾਂ ਨੇ ਸੁਸਾਈਡ ਕੀਤਾ ਪਲਦੇ ਨੇ ਆਹ ਸਿਸਟਮ ਬੰਦ ਹੋਣ ਤੋਂ ਬਾਅਦ, ਕਿਉਂਕਿ ਲੋਕਾਂ ਨੇ ਇਨਵੈਸਟਮੈਂਟ ਕਰਵਾਈ ਸੀ ਹਨਾ, ਏਜੰਟ ਸੀਗੇ ਜਿਹੜੇ, ਮਾਲਕ ਜੇਲ੍ਹ ਚਲਾ ਗਿਆ, ਇਨਵੈਸਟਰ ਲੋਕਾਂ ਨੂੰ ਕਹਿੰਦੇ, ਏਜੰਟਾਂ ਨੂੰ ਕਹਿੰਦੇ ਸਾਡੇ ਪੈਸੇ ਮੋੜ।
ਅੱਛਾ, ਮਾਲਕ ਹੀ ਜੇਲ੍ਹ ਚਲ ਗਿਆ ਨਾ।
ਹੁਣ ਏਜੰਟ ਦੀ ਕਿਹੜਾ ਜੇਬ 'ਚ ਹੁੰਦਾ, ਏਜੰਟ ਨੂੰ ਦਸ ਪਰਸੈਂਟ ਕਮਿਸ਼ਨ ਗਿਆ ਹੁੰਦਾ।
ਆਦੇ ਲੋਕਾਂ ਦੀ ਬੇਵਕੂਫੀ ਦੇਖੋ, ਲੋਕੀ ਨਾ, ਅਗਲਾ ਬੰਦਾ ਤਾਂ ਮਰ ਗਿਆ, ਉਹਨਾਂ ਦੇ ਗੰਦ ਪਾਤਾ ਪ੍ਰਾਪਰਟੀ 'ਚ ਯਾਰ ਭਾਜੀ, ਕੂੜੇ ਦੀਆਂ ਟਰਾਲੀਆਂ, ਪੱਥਰ ਦੀਆਂ ਟਰਾਲੀਆਂ, ਆਪਣੇ ਘਰ ਦਾ ਜੋ ਗੰਦ ਆ ਨਾ, ਤੁਸੀਂ ਸ਼ਰਮ ਕਰ ਲਓ, ਤੁਸੀਂ ਕੀ ਕਰਦੇ ਪਏ ਹੋ ਕਿਸੇ ਦੀ ਪ੍ਰਾਪਰਟੀ 'ਚ। ਉਹਦੀ ਤਾਂ ਮਜਬੂਰੀ ਸੀ ਵਿਚਾਰੇ ਦੀ, ਉਹਨੂੰ ਤਾਂ ਉਹ ਖਤਮ ਹੋ ਗਿਆ, ਪਰ ਤੁਸੀਂ ਉਹਦੀ ਪ੍ਰਾਪਰਟੀ 'ਚ ਹੀ ਗੰਦ ਪਾਉਣ ਲੱਗ ਪਏ ਯਾਰ। ਆਪਣਾ ਘਰ ਸਵਾਰ ਕੇ ਦੂਜੇ ਦੇ ਘਰ 'ਚ ਗੰਦ ਸਿੱਟੀ ਜਾਂਦੇ ਆ, ਅਕਲ ਨਹੀਂ ਹੈਗੀ।
ਇਹ ਲੋਕਾਂ ਨੂੰ ਅਕਲ ਨਹੀਂ ਆ ਸਕਦੀ।
ਤੇ ਇਹ ਕੁਛ ਇੱਥੇ ਹੋਇਆ ਆ ਜੇ ਤੁਹਾਡੇ ਸਾਹਮਣੇ ਆ। ਤੇ ਚਲੋ ਚੱਲਦੇ ਆ ਬਾਈ ਜੀ, ਹੋਰ ਤਾਂ ਬਸ ਇਹੀ ਰਹਿ ਗਿਆ ਨਾ, ਇੱਕ ਪਾਣੀ ਵਾਲੀ ਟੈਂਕੀ ਆ ਪਈ ਆ ਉੱਦਾਂ ਹੀ।
ਬਾਕੀ ਬਾਈ।
ਇਹ ਸੀ ਜਿਹੜੀ ਤੁਹਾਨੂੰ ਦਿਖਾਈ ਆ, ਇਹ ਹਿਸਟਰੀ ਸੀਗੀ। ਤਾਂਹੀਓ ਕਹਿੰਦੇ ਆ ਕਿ ਬੰਦਾ ਲਾਲਚ ਨਾ ਕਰੇ, ਜੋ ਪਰਮਾਤਮਾ ਦੇ ਰਿਹਾ ਉਹ 'ਚ ਹੀ ਸਬਰ ਕਰੇ। ਵੀਰ ਜੀ ਸ਼ੁਕਰੀਆ, ਧੰਨਵਾਦ ਤੁਹਾਡਾ। ਇਹ ਸਾਡਾ ਭਰਾ ਆ ਲਖਵਿੰਦਰ ਸਰਾਂ, ਤੇ ਆਪਾਂ ਇੱਦਾਂ ਦੀਆਂ ਹੋਰ ਵੀਡੀਓ ਲੈ ਕੇ ਆਉਂਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਧੰਨਵਾਦ।